ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਆਰੰਭੀ ਗਈ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਦੇ ਆਦੇਸ਼ਾਂ ਤੇ ਇੱਕ ਸਮਾਗਮ ਦਾ ਆਯੋਜਨ ਸਥਾਨਕ ਸਰਕਾਰੀ ਆਡੀਟੋਰੀਅਮ ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਆਪ ਦੇ ਸੀਨੀਅਰ ਨੇਤਾ ਹਰਜੀ ਮਾਨ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੇ ਨਾਲ ਅੱਠ ਬਟਾਲੀਅਨ ਦੇ ਐਨਸੀਸੀ ਕੈਡਿਟਾਂ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਸ਼ਹਿਰ ਅੰਦਰ ਚੇਤਨਾ ਮਾਰਚ ਕੱਢਿਆ ਗਿਆ, ਉੱਥੇ ਹੀ ਇਹ ਚੇਤਨਾ ਮਾਰਚ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਰੈਸਟ ਹਾਊਸ ਫਗਵਾੜਾ ਵਿਖੇ ਸਮਾਪਤ ਹੋਇਆ। ਇਸ ਦੌਰਾਨ ਬੱਚਿਆਂ ਨੇ ਵੀ ਨਸ਼ਾ ਵਿਰੋਧੀ ਨਾਅਰੇ ਲਗਾਏ ਤੇ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਇੱਕ ਵਧੀਆ ਜੀਵਨ ਬਤੀਤ ਕਰਨ ਲਈ ਪ੍ਰੇਰਿਆ। ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਸਰਕਾਰ ਵੱਲੋਂ ਕੀਤਾ ਗਿਆ ਇਹ ਉਪਰਾਲਾ ਕਾਬਲੇ ਤਾਰੀਫ ਹੈ। ਉਨ੍ਹਾਂ ਕਿਹਾ ਕਿ ਸਰਕਾਰ ਦੀ ਪਹਿਲ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ, ਜਿਸ ਵਿੱਚ ਪੰਜਾਬ ਵਾਸੀ ਵੀ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ।
ਅੱਜ ਸਾਡੇ ਸਕੂਲ ਦੇ ਬੱਚਿਆਂ ਵੱਲੋਂ, ਰਾਮਗੜ੍ਹੀਆ ਸਕੂਲ ਤੇ ਸਕੂਲ ਆਫ ਐਮੀਨੈਂਸ ਵੱਲੋਂ ਸਰਕਾਰ ਦੇ ਜੋ ਮਹੱਤਵਪੂਰਨ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਹੰਗਾਰਾ ਦੇਣ ਲਈ ਸਾਡੇ ਸਾਰੇ ਸਕੂਲ ਦੇ ਬੱਚਿਆਂ ਨੇ ਪੈਦਲ ਮਾਰਚ ਪੂਰੇ ਸ਼ਹਿਰ ਦੇ ਵਿੱਚ ਕੀਤਾ ਔਰ ਇਸ ਦਾ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਸਰਕਾਰ ਦੀ ਜਿਹੜੀ ਇਹ ਮੁਹਿੰਮ ਆ, ਉਸ ਦੇ ਪ੍ਰਤੀ ਸੁਨੇਹਾ ਦੇਣ ਦੇ ਲਈ ਇਹ ਜਿਹੜੀ ਮੁਹਿੰਮ ਆ ਚਲਾਈ ਗਈ ਹੈ। ਇਹ ਸਰਕਾਰ ਦੇ ਵੱਖ-ਵੱਖ ਕੀਤੇ ਹੋਏ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਇਹ ਵੀ ਹੈ, ਇਹ ਵੀ ਉਹਦਾ ਹਿੱਸਾ ਹੈ, ਬੜਾ ਅਹਿਮ ਹਿੱਸਾ ਹੈ, ਕਿਉਂਕਿ ਲੋਕਾਂ ਨੂੰ ਜਾਗਰੂਕ ਕਰਨਾ ਉਹ ਇਸ ਮੁਹਿੰਮ ਦਾ ਬੜਾ ਹੀ ਇੰਪੋਰਟੈਂਟ ਹਿੱਸਾ ਹੈ। ਸੋ ਅੱਜ ਇਸ ਮੁਹਿੰਮ ਰਾਹੀਂ ਸਾਡੇ ਬੱਚਿਆਂ ਨੇ ਬੇਸ਼ੱਕ ਧੁੱਪ ਧੁੱਪ ਜਿੰਨੀ ਮਰਜ਼ੀ ਸੀ, ਉਸ ਕੜਕਦੀ ਧੁੱਪ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਇਸ ਮੁਹਿੰਮ ਦੇ ਵਿੱਚ ਸਰਕਾਰ ਦੀ ਸੋਚ ਦਾ ਸਾਥ ਦਿੱਤਾ। ਸੋ ਇਹ ਆਪਣੇ ਆਪ ਨੂੰ ਹੀ ਦਰਸਾਉਂਦਾ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦੇ ਬੱਚੇ, ਪੰਜਾਬ ਦੇ ਨੌਜਵਾਨ ਜਿਹੜੇ ਆ, ਉਹ ਜਿਹੜੇ ਨਸ਼ੇ ਜਿਹੜੇ ਪੰਜਾਬ ਦੇ ਵਿੱਚ ਫੈਲੇ ਹੋਏ ਆ, ਉਸ ਤੋਂ ਤੰਗ ਆ ਚੁੱਕੇ ਆ ਔਰ ਉਹ ਜਿਹੜੀ ਪੰਜਾਬ ਦੀ ਪੰਜਾਬ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਦੇ ਵਿੱਚ ਜਿਹੜੇ ਭਾਗ ਲੈਣ ਦੇ ਲਈ ਬੜੀ ਉਤਸੁਕ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿੱਥੇ ਸਰਕਾਰ ਆਪਣੇ ਪੱਧਰ ਤੇ ਉਪਰਾਲੇ ਕਰ ਰਹੀ ਹੈ, ਜਿੱਥੇ ਕਰੀਬ ਸੱਤ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਸਮਗਲਰ ਨੇ, ਡਰੱਗ ਸਮਗਲਰ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਚੁੱਕਾ ਹੈ, ਕਿਉਂਕਿ ਸਰਕਾਰ ਦਾ ਇਸ ਮੁਹਿੰਮ ਤੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਪ੍ਰਤੀ ਕੋਈ ਰਹਿਮ ਨਹੀਂ, ਚਾਹੇ ਕੋਈ ਪੁਲਿਸ ਵਾਲਾ ਹੈ, ਚਾਹੇ ਕੋਈ ਨੇਤਾ ਦਾ ਬੰਦਾ, ਚਾਹੇ ਕੋਈ ਐਮਪੀ ਦਾ, ਐਮਐਲਏ ਦਾ, ਜਿਹੜਾ ਮਰਜ਼ੀ ਹੋਵੇ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਏਗਾ। ਔਰ ਦੂਸਰੀ ਸਰਕਾਰ ਦੀ ਜਿਹੜੀ ਮੁਹਿੰਮ ਹੈ, ਜਿਹੜੇ ਸਾਡੇ ਪੰਜਾਬੀ, ਕੁਝ ਪੰਜਾਬੀ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਦਾ ਹਸਪਤਾਲਾਂ ਵਿੱਚ ਲਿਜਾ ਕੇ ਫ੍ਰੀ ਇਲਾਜ ਕਰਾਉਣਾ ਜਿਹੜਾ, ਇਹ ਵੀ ਸਰਕਾਰ ਦੀ ਮੁਹਿੰਮ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਇੱਕ ਅਲੱਗ-ਅਲੱਗ ਵਿੰਗਸ ਦੇ ਤਹਿਤ, ਅਲੱਗ-ਅਲੱਗ ਹੈਡਿੰਗਸ ਦੇ ਤਹਿਤ ਚੱਲ ਰਿਹਾ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਬੱਚਿਆਂ ਦਾ ਔਰ ਬੱਚਿਆਂ ਦੇ ਜਿਹੜੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਸਹਿਯੋਗ ਦਿੱਤਾ, ਔਰ ਸਾਡੇ ਐਸਡੀਐਮ ਸਾਹਿਬ ਜਸ਼ਨਜੀਤ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਅੱਜ ਪੂਰਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਾਡੇ ਬਹੁਤ ਹੀ ਨੌਜਵਾਨ ਸਾਥੀ ਹਰਨੂਰ ਹਰਜੀਮਾਨ ਜੀ, ਜਿਨ੍ਹਾਂ ਦੀ ਮੈਂ ਸਮਝਦਾ ਕਿ ਨੌਜਵਾਨਾਂ ਲਈ ਇੱਕ ਆਈਕਨ ਹੈ, ਇੱਕ ਨੌਜਵਾਨਾਂ ਲਈ ਇੱਕ ਚਾਨਣ ਮੁਨਾਰਾ ਨੇ ਕਿ ਹਾਂ, ਜਦੋਂ ਬੱਚੇ ਆਪਣੇ ਨੌਜਵਾਨ ਸਾਥੀ ਨੂੰ ਦੇਖਦੇ ਆ ਇਸ ਮੁਹਿੰਮ ਦੇ ਵਿੱਚ ਅੱਗੇ ਵੱਧ ਕੇ, ਇਸ ਮੁਹਿੰਮ ਦੇ ਵਿੱਚ ਅੱਗੇ ਵਧਦਾ ਹੋਇਆ, ਤੇ ਸਾਡੇ ਬੱਚੇ ਜਿਹੜੇ ਹੋਰ ਭਰਵਾਂ ਹੰਗਾਰਾ ਸਾਨੂੰ ਦਿੰਦੇ ਆ। ਔਰ ਸਾਡੇ ਚ ਅੱਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ ਫਗਵਾੜਾ, ਅੱਜ ਉਹ ਪਹੁੰਚ ਨਹੀਂ ਸਕੇ, ਉਹਨਾਂ ਵੱਲੋਂ ਮੈਂ ਉਹਨਾਂ ਵੱਲੋਂ ਵੀ ਸਾਰਿਆਂ ਨੂੰ ਆਸ਼ੀਰਵਾਦ ਹੈ। ਸਾਡੇ ਡਿਪਟੀ ਮੇਅਰ ਸਾਹਿਬ ਸੂਦ ਸਾਹਿਬ ਸਾਡੇ ਨਾਲ ਨੇ, ਅੰਕੁਸ਼ ਜੀ ਨਾਲ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਿੱਖਿਆ ਕ੍ਰਾਂਤੀ ਦੇ ਸਾਡੇ ਕੋਆਰਡੀਨੇਟਰ ਗੁਰਦੀਪ ਦੀਪਾ ਜੀ ਸਾਡੇ 'ਚ ਮੌਜੂਦ ਨੇ। ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਪ੍ਰੋਗਰਾਮ ਹੋ ਰਹੇ ਨੇ, ਬੱਚੇ ਜਾਗਰੂਕ ਹੋ ਰਹੇ ਨੇ। ਸੋ ਮੈਂ ਸਾਰੇ ਆਪਣੇ ਸਾਥੀਆਂ ਦਾ, ਜਿੰਨੀ ਵੀ ਸਾਡੀ ਅੱਜ ਟੀਮ ਆਈ ਹੈ, ਸੀਮਾ ਰਾਣਾ ਜੀ ਆਏ ਆ, ਭੈਣ ਜੀ ਆਏ ਆ, ਜਿੰਨੇ ਵੀ ਸਾਡੇ ਸਾਥੀ, ਸਾਡੇ ਪੀਏ ਸਾਹਿਬ ਮੌਜੂਦ ਨੇ, ਜਸਪਾਲ ਜੀ ਮੌਜੂਦ ਨੇ, ਮੈਂ ਇੰਦਰਜੀਤ ਭਾਜੀ, ਇੰਦਰਜੀਤ ਜੀ, ਪ੍ਰਿੰਸ ਜੀ, ਵਿਜੇ ਭਾਜੀ, ਐਮਸੀ ਸਾਹਿਬ ਆ ਜਾਓ ਅੱਗੇ। ਸੋ ਮੈਂ ਸਾਰੇ ਆਪਣੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਪਾਠਕ ਸਾਹਿਬ ਸਾਡੇ ਕਿੱਥੇ ਗਏ? ਪਾਠਕ ਸਾਹਿਬ ਸਾਡੇ ਸਭ ਤੋਂ ਪਾਠਕ ਸਾਹਿਬ, ਦੇਖੋ ਏਜ ਪਾਠਕ ਸਾਹਿਬ ਕਿੰਨੀ, ਸੱਤਰ ਹੋ ਗਈ, ਤਿਹੱਤਰ ਸਾਲ ਦੀ ਏਜ ਦੇ ਵਿੱਚ ਪੂਰੀ ਸੈਰ ਕਰਕੇ ਆਏ ਆ।
ਸੀਨੀਅਰ ਤਿਹੱਤਰ ਸਾਲ।
ਜੇ ਪੂਰਾ ਜਿੰਨਾ ਬੱਚਿਆਂ ਦੇ ਨਾਲ ਜਿੰਨਾ ਵੀ ਸੀਗਾ ਪੈਦਲ ਮਾਰਚ, ਸਾਰਾ ਪਾਠਕ ਸਾਹਿਬ ਨੇ ਕਵਰ ਕੀਤਾ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਕਮਰ ਕੱਸੇ ਕਰ ਲਈਏ। ਸਰਕਾਰ ਨੇ ਜਿਹੜਾ ਯੁੱਧ ਸ਼ੁਰੂ ਕਰ ਦਿੱਤਾ ਹੈ, ਹੁਣ ਆਪਾਂ ਉਸ ਯੁੱਧ ਦਾ ਹਿੱਸਾ ਬਣਨਾ ਹੈ, ਔਰ ਇਹ ਬੜਾ ਸੁਨਹਿਰੀ ਮੌਕਾ ਹੈ ਕਿ ਨਸ਼ਿਆਂ ਦਾ ਜਿਹੜਾ ਕੋਹੜ ਆਪਾਂ ਜੇ ਜੜ੍ਹੋਂ ਖਤਮ ਕਰਨਾ ਹੈ ਤੇ ਆਓ ਸਾਰੇ ਮਿਲ ਕੇ ਸਰਕਾਰ ਦਾ ਸਾਥ ਦਈਏ, ਸਰਕਾਰ ਦਾ ਹਿੱਸਾ ਬਣੀਏ। ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਬਹੁਤ ਬਹੁਤ ਧੰਨਵਾਦ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਸੁਪਰੀਮੋ ਜਿਨ੍ਹਾਂ ਦੀ ਸੋਚ ਹੈ, ਔਰ ਬਹੁਤ ਹੀ ਧੰਨਵਾਦ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ, ਜਿੰਨੇ ਵੀ ਸਾਡਾ ਕੈਬਨਿਟ ਅੱਜ ਲੱਗਿਆ ਹੋਇਆ, ਕੈਬਨਿਟ ਸਬ ਕਮੇਟੀ ਪੂਰਾ ਜਿਹੜਾ ਜ਼ੋਰ ਲਗਾ ਰਿਹਾ। ਸੋ ਸਾਰਿਆਂ ਦਾ ਇਸ ਮੁਹਿੰਮ ਦਾ ਹਿੱਸਾ ਬਣਨ ਦੇ ਲਈ ਹਰ ਇੱਕ ਦਾ ਕੋਟਨ ਕੋਟ ਧੰਨਵਾਦ। ਜੈ।
ਉਧਰ ਆਪ ਨੇਤਾ ਹਰਜੀ ਮਾਨ ਨੇ ਸਭ ਤੋਂ ਪਹਿਲਾਂ ਜਿੱਥੇ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ, ਉੱਥੇ ਹੀ ਇਸ ਹਮਲੇ ਦੌਰਾਨ ਆਪਣੀਆਂ ਜਾਨਾਂ ਗਵਾਉਣ ਵਾਲੇ ਲੋਕਾਂ ਨਾਲ ਹਮਦਰਦੀ ਪ੍ਰਗਟਾਈ। ਉਨ੍ਹਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਨੂੰ ਅੱਤਵਾਦੀਆਂ ਖਿਲਾਫ ਸਖਤ ਤੋਂ ਸਖਤ ਕਦਮ ਚੁੱਕਣਾ ਚਾਹੀਦਾ ਹੈ ਤੇ ਪੂਰਾ ਦੇਸ਼ ਉਨ੍ਹਾਂ ਦੇ ਨਾਲ ਹੈ। ਉਨ੍ਹਾਂ ਨਾਲ ਹੀ ਫਗਵਾੜਾ ਵਿੱਚ ਨਸ਼ਾ ਵਿਰੁੱਧ ਕੱਢੇ ਗਏ ਚੇਤਨਾ ਮਾਰਚ ਦੀ ਵੀ ਸ਼ਲਾਘਾ ਕਰਦਿਆਂ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਸਭ ਤੋਂ ਪਹਿਲਾਂ ਮੈਂ ਇਹ ਸਮਾਂ ਲੈਣਾ ਚਾਹਾਂਗਾ ਕਿ ਕੱਲ੍ਹ ਜੋ ਦੁਖਦ ਘਟਨਾ ਹੋਈ ਹੈ ਪਹਿਲਗਾਮ ਵਿੱਚ, ਕਸ਼ਮੀਰ ਵਿੱਚ, ਜੋ ਨਿਹੱਥੇ ਟੂਰਿਸਟਾਂ ਉੱਤੇ ਜੋ ਅੱਤਵਾਦੀ ਹਮਲਾ ਹੋਇਆ ਆ, ਅਸੀਂ ਪੂਰੀ ਉਸ ਤੇ ਉਹਦੀ ਨਿਖੇਧੀ ਕਰਦੇ ਹਾਂ। ਸਾਡੀ ਕੰਡੋਲੈਂਸ ਹੈ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਦੇ ਜੀ ਉਸ ਉਸ ਅਟੈਕ ਦੇ ਵਿੱਚ ਗਏ ਆ, ਤੇ ਅਸੀਂ ਪ੍ਰਭੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਇਸ ਦੁਖਦ ਘਟਨਾ ਦੇ ਨਾਲ ਲੜਨ ਦੀ ਹਿੰਮਤ ਦੇਵੇ। ਤੇ ਮੈਂ ਨਾਲ ਦੀ ਨਾਲ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਵੀ ਇਹ ਬੇਨਤੀ ਕਰਨਾ, ਜਿੱਥੇ ਦੇਸ਼ ਦੀ ਗੱਲ ਆਵੇ ਅਸੀਂ ਸਾਰੇ ਯੂਨਾਈਟਿਡ ਹਾਂ। ਤੁਸੀਂ ਇਸ ਲੜਾਈ ਨੂੰ ਲੜੋ, ਅਸੀਂ ਤੁਹਾਡੇ ਨਾਲ ਪੂਰੇ ਸਾਥ ਦੇਵਾਂਗੇ। ਇਹ ਅਟੈਕ ਸਿਰਫ ਕਸ਼ਮੀਰ ਤੇ ਨਹੀਂ ਹੈ, ਇਸ ਅਟੈਕ ਨੂੰ ਪੂਰੇ ਭਾਰਤ ਤੇ ਦੇਖਿਆ ਜਾਵੇ। ਤੇ ਜਿੱਥੇ ਅਸੀਂ ਬਾਹਰਲੀਆਂ ਤਾਕਤਾਂ ਦੇ ਨਾਲ ਵੀ ਜਿੱਥੇ ਲੜ ਰਹੇ ਹਾਂ, ਉੱਥੇ ਕੁਝ ਸਾਡੀਆਂ ਜੋ ਸਿਵਲ ਵਾਰਸ ਚੱਲਦੀ ਪਈ ਹੈ, ਜਿਵੇਂ ਕਿ ਅੱਜ ਨਸ਼ਾ ਚੇਤਨਾ ਜਿਹੜਾ ਮਾਰਚ ਕੱਢਿਆ ਗਿਆ ਯੁੱਧ ਨਸ਼ਾ ਵਿਰੁੱਧ। ਦੇਖੋ, ਜਿੰਨਾ ਸਾਨੂੰ ਖਤਰਾ ਬਾਹਰਲੀਆਂ ਤਾਕਤਾਂ ਤੇ ਹੋਏ, ਉਨਾ ਹੀ ਖਤਰਾ ਸਾਨੂੰ ਅੱਜ ਸਾਡੀਆਂ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਸਾਡੀਆਂ ਖਰਾਬ ਹੋ ਗਈਆਂ ਨੇ, ਖੋਖਲੀਆਂ ਹੋ ਗਈਆਂ ਨੇ ਨਸ਼ੇ ਤੋਂ, ਸਾਨੂੰ ਉਸ ਤੋਂ ਵੀ ਉਸ ਤੋਂ ਵੱਡਾ ਖਤਰਾ ਹੈ। ਤੇ ਅੱਜ ਜਿਹੜੇ ਜਿਸ ਜੋਸ਼ ਦੇ ਨਾਲ ਬੱਚਿਆਂ ਨੇ ਮੈਨੂੰ, ਐਸਡੀਐਮ ਸਾਹਿਬ ਸਾਡੇ, ਮੈਂ ਧੰਨਵਾਦ ਕਰਨਾ ਚਾਹਾਂਗਾ ਜਸ਼ਨਜੀਤ ਜੀ ਦਾ, ਜਿਨ੍ਹਾਂ ਨੇ ਪੂਰਾ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦਾ, ਮੇਰੇ ਪਿਤਾ ਸਮਾਨ ਨੇ, ਉਹਨਾਂ ਦੀ ਦੇਣ ਹੈ ਜੋ ਫਗਵਾੜੇ ਤੇ ਮੈਂ ਕਦੀ ਵੀ ਕਿਸੇ ਲੀਡਰ ਨੂੰ ਇਹਨਾਂ ਜ਼ਮੀਨੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰਦੇ ਨਹੀਂ ਦੇਖਿਆ। ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਪੰਜਾਬ ਫਿਰ ਤੋਂ ਆਪਣੀਆਂ ਲੀਹਾਂ ਤੇ ਖੜਨ ਜਾ ਰਿਹਾ, ਜੋ ਇੰਨੇ ਲੰਬੇ ਸਮੇਂ ਤੋਂ ਇੱਕ ਕੋਹੜ ਲੱਗ ਚੁੱਕਾ ਸੀਗਾ। ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਜੋ ਇੱਕ ਨਸ਼ਾ ਹੈ, ਅਸੀਂ ਇੱਕ ਹਿਊਮਨ ਐਲੀਮੈਂਟ ਦੇ ਨਾਲ ਡੀਲ ਕਰ ਰਹੇ ਹਾਂ। ਇਸ ਤੋਂ ਨਿਜਾਤ ਪਾਉਣ ਲਈ ਸਾਨੂੰ ਸਮਾਂ ਲੱਗ ਸਕਦਾ ਹੈ, ਇਸ ਤੋਂ ਨਿਜਾਤ ਪਾਉਣ ਲਈ ਸਾਨੂੰ ਬਹੁਤ ਮਹੀਨੇ, ਸਾਲ ਵੀ ਲੱਗ ਸਕਦੇ ਆ, ਦੋ ਦੋ ਸਾਲ ਤੱਕ ਬੱਚੇ ਅਸੀਂ ਇੱਕ ਜਿਹੜੇ ਇੱਕ ਜੋ ਨਸ਼ਾ ਛੱਡ ਕੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਦਾ ਆ, ਸਾਡੀ ਸਕਸੈਸ ਰੇਟ ਵੀ ਜ਼ਿਆਦਾ ਹੋ ਸਕਦੀ ਆ, ਸਾਡੀ ਫੇਲੀਅਰ ਰੇਟ ਵੀ ਥੋੜ੍ਹੀ ਜਿਹੀ ਘੱਟ ਹੋ ਸਕਦੀ ਆ। ਤੇ ਅਸੀਂ ਇਸ ਨੂੰ ਮੈਨੇਜ ਕਰਨਾ ਆ, ਸਾਨੂੰ ਲੋਕਾਂ ਦੇ ਵਿੱਚ ਅਵੇਅਰਨੈਸ ਕਰਨੀ ਆ, ਸਾਨੂੰ ਇਸ ਨਸ਼ੇ ਦਾ ਨੁਕਸਾਨ ਦੱਸਣਾ, ਸਾਨੂੰ ਇਹਦੇ ਆਫਟਰਮੈਥ, ਇਹਦੇ ਇਫੈਕਟ ਜੋ ਸਾਡੇ ਸਮਾਜਿਕ ਤੇ ਸੋਸ਼ਲ ਤੌਰ ਦੇ ਉੱਤੇ ਤੇ ਹਰ ਪੱਧਰ ਦੇ ਵਿੱਚ ਆ ਰਹੇ ਨੇ, ਸਾਨੂੰ ਉਸ ਨੂੰ ਸਮਝਣਾ ਪਏਗਾ। ਮੈਂ ਪੂਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ, ਹੱਥ ਬੰਨ੍ਹਿਆ ਬੇਨਤੀ ਕਰਦਾ ਹਾਂ, ਤੁਸੀਂ ਆਪਣੀ ਸਰਕਾਰ ਦਾ ਸਾਥ ਦਿਓ। ਤੁਸੀਂ ਇਕੱਲੇ ਇਕੱਲੇ ਨੇ ਜਿੱਥੇ ਵੀ ਨਸ਼ਾ ਵਿਕ ਰਿਹਾ ਹੈ, ਕੋਈ ਵੀ ਨਸ਼ੇ ਦਾ ਸੌਦਾਗਰ ਬਣ ਕੇ ਆ ਰਿਹਾ ਹੈ, ਉਸ ਦੀ ਇਤਲਾਹ ਕਰੋ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ। ਤੇ ਅਸੀਂ ਇਹ ਸਰਕਾਰ ਇੱਕ ਕੋਸ਼ਿਸ਼ ਕਰ ਸਕਦੀ ਹੈ, ਪਰ ਸਾਨੂੰ ਪੂਰੇ ਸਮਾਜਿਕ ਹਰ ਬੰਦੇ ਦੀ, ਹਰ ਵਿਅਕਤੀ ਦੀ ਜ਼ਰੂਰਤ ਹੈ। ਮੈਂ ਆਏ ਹੋਏ ਇੱਥੇ ਸਾਰੇ ਬੱਚਿਆਂ ਦਾ ਧੰਨਵਾਦ ਕਰਦਾ, ਜਿੱਥੇ ਕਿ ਉਹਨਾਂ ਨੇ ਪੰਜ ਸੌ ਬੱਚਾ ਆਇਆ। ਮੈਂ ਇਹਨਾਂ ਨੂੰ ਇੱਕ ਹੀ ਬੇਨਤੀ ਕੀਤੀ ਹੈ ਕਿ ਇਹ ਪੰਜ ਸੌ ਬੱਚਾ ਅਗਲੇ ਪੰਜਾਹ ਹਜ਼ਾਰ ਲੋਕਾਂ ਨੂੰ ਟਾਰਗੇਟ ਰੱਖੇਗਾ, ਉਹਨਾਂ ਤੱਕ ਇਹ ਸਵੇਰ ਨੂੰ ਲੈ ਕੇ ਜਾਵੇਗਾ। ਮੈਂ ਆਏ ਹੋਏ ਸਾਰੇ ਮੀਡੀਆ ਪਰਸਨਲ ਦਾ ਧੰਨਵਾਦ ਕਰਦਾ। ਸਾਡੇ ਸਾਰੇ ਡਿਪਟੀ ਮੇਅਰ ਸਾਹਿਬ ਆਏ ਨੇ, ਗੁਰਦੀਪ ਦੀਪਾ ਜੀ, ਸੀਮਾ ਰਾਣਾ ਜੀ, ਅਮਨਦੀਪ ਜੀ ਆਏ ਨੇ, ਇੰਦਰਜੀਤ ਕੌਂਸਲਰ ਜੀ ਆਏ ਨੇ ਤੇ ਵੱਖ-ਵੱਖ ਵਾਰਡਾਂ ਤੋਂ ਹੋਰ ਵੀ ਕੌਂਸਲਰ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ।
ਇਸ ਦੌਰਾਨ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਪ੍ਰਸ਼ਾਸਨ ਅਤੇ ਆਏ ਹੋਏ ਮਹਿਮਾਨਾਂ ਦੇ ਨਾਲ-ਨਾਲ ਵੱਖ-ਵੱਖ ਸਕੂਲਾਂ ਦੇ ਪ੍ਰਬੰਧਕਾਂ ਅਤੇ ਵਿਦਿਆਰਥੀਆਂ ਦਾ ਇਸ ਚੇਤਨਾ ਮਾਰਚ ਨੂੰ ਸਫਲ ਬਣਾਉਣ ਲਈ ਧੰਨਵਾਦ ਕੀਤਾ।
ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਅੱਜ ਫਗਵਾੜਾ ਸਬ ਡਿਵੀਜ਼ਨ ਵਿਖੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਅ, ਸਾਹਿਬ ਅ, ਕਪੂਰਥਲਾ ਜੀ ਦੇ ਹੁਕਮਾਂ ਅਨੁਸਾਰ ਇੱਥੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪੰਜ ਸੌ ਤੋਂ ਵੱਧ ਬੱਚਿਆਂ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਸਾਰੇ ਆਫੀਸਰ ਸਾਹਿਬਾਨ ਹਰ ਇੱਕ ਡਿਪਾਰਟਮੈਂਟ ਦੇ, Honourable Member Parliament, local political leadership ਇੱਥੇ ਹਾਜ਼ਰ ਹੋਈ ਤੇ ਅ, ਬਹੁਤ ਹੀ ਅ, ਅੱਛਾ ਰਿਸਪੌਂਸ ਰਿਹਾ ਤੇ ਬਹੁਤ ਅੱਛਾ ਮੈਸੇਜ ਲੋਕਾਂ ਨੂੰ ਗਿਆ ਜੀ। ਤੇ ਆਏ ਹੋਏ ਲੋਕਾਂ ਦਾ, ਬੱਚਿਆਂ ਦੀ ਪਾਰਟਿਸਪੇਸ਼ਨ ਦਾ, ਸਮੂਹ ਸਟਾਫ ਦਾ ਔਰ ਟੀਚਰ ਸਾਹਿਬਾਨ ਦਾ ਔਰ ਪ੍ਰਿੰਸੀਪਲ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ।
ਇਸ ਦੌਰਾਨ ਜਿੱਥੇ ਨਸ਼ਿਆਂ ਵਿਰੁੱਧ ਕਲਾਕਾਰਾਂ ਵੱਲੋਂ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ, ਉੱਥੇ ਹੀ ਸਮਾਜ ਸੇਵੀ ਹਰਨੇਕ ਸਿੰਘ ਨੇਕਾ ਵੱਲੋਂ ਬੱਚਿਆਂ ਅਤੇ ਆਏ ਹੋਏ ਪਤਵੰਤਿਆਂ ਲਈ ਰਿਫਰੈਸ਼ਮੈਂਟ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਡੀਐਸਪੀ ਭਾਰਤ ਭੂਸ਼ਣ, ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ, ਟ੍ਰੈਫਿਕ ਇੰਚਾਰਜ ਅਮਨ, ਗੁਰਦੀਪ ਦੀਪਾ, ਹਰਮੇਸ਼ ਪਾਠਕ, ਸੀਮਾ ਰਾਣਾ, ਡਿਪਟੀ ਮੇਅਰ ਵਿੱਕੀ ਸੂਦ, ਗੁਰਦੀਪ ਕੰਗ, ਪ੍ਰਿੰਸੀਪਲ ਰਣਜੀਤ ਕੁਮਾਰ ਗੋਗਨਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਨੇਕਾ ਹਰਦਾਸਪੁਰ ਤੋਂ ਬੋਲ ਰਿਹਾ, ਹਰਨੇਕ ਸਿੰਘ ਨੇਕਾ, ਅਤੇ ਇਹਦੇ ਵਿੱਚ ਦੁੱਧ ਦਾ ਅਤੇ ਸੈਂਡਵਿਚਾਂ ਦਾ ਲੰਗਰ ਲਾਇਆ। ਬੱਚਿਆਂ ਦੀ ਖੁ ਖੁਸ਼ੀ ਨਾਲ ਮਿਲ ਕੇ ਸਾਨੂੰ ਵੀ ਖੁਸ਼ੀ ਮਿਲਦੀ ਹੈ। ਜਾਤ ਤੋਂ ਤੋਂ ਉੱਪਰ ਉੱਠ ਕੇ ਸਾਰੇ ਕੰਮ ਕਰਨੇ ਚਾਹੀਦੇ ਆ ਸਾਰੇ ਨਗਰ ਵਾਸੀਆਂ ਨੂੰ, ਸਰਪੰਚਾਂ, ਪੰਚਾਂ ਨੂੰ, ਸ਼ਹਿਰ ਵਾਸੀਆਂ ਸਾਰਿਆਂ ਵੱਲੋਂ ਮੇਰੇ ਵੱਲੋਂ ਵਧਾਈ।